ਬੰਗਾ ਜੀ ਦੇ ਬਾਰੇ 'ਚ ਮੈਂ ਸਭ ਤੋਂ ਪਹਿਲਾਂ ਤੇ ਇੱਕ ਛੋਟਾ ਜਿਹਾ ਸ਼ੇਰ ਦੋ ਲਾਈਨਾਂ ਦਾ ਇਹਨਾਂ ਨੂੰ ਨਜ਼ਰ ਕਰਨਾ ਚਾਹੁੰਦਾ। ਬੰਗਾ ਜੀ, ਤੁਹਾਡੀ ਨਜ਼ਰ ਹੈ। ਕਿਸੇ ਨੇ ਬੈਸਟ ਇੰਜੀਨੀਅਰ ਤੇ ਕਿਸੇ ਨੇ ਇਨਸਾਨ ਚੰਗਾ ਕਿਹਾ, ਕਿਸੇ ਨੇ ਬੈਸਟ ਇੰਜੀਨੀਅਰ ਤੇ ਕਿਸੇ ਨੇ ਇਨਸਾਨ ਚੰਗਾ ਕਿਹਾ, ਕਿਸੇ ਨੇ ਹੈਲਪਿੰਗ ਹੈਂਡ ਤੇ ਕਿਸੇ ਨੇ ਰੱਬ ਦਾ ਬੰਦਾ ਕਿਹਾ। ਇੱਕ ਹੀ ਸ਼ਬਦ 'ਚ ਦੱਸਣਾ ਸੀ ਕਿ ਹੀਰੋ ਕਿਵੇਂ ਦਾ ਹੁੰਦਾ ਹੈ, ਇੱਕ ਹੀ ਸ਼ਬਦ 'ਚ ਦੱਸਣਾ ਸੀ ਕਿ ਹੀਰੋ ਕਿਵੇਂ ਦਾ ਹੁੰਦਾ ਹੈ, ਤੇ ਮੈਂ ਸਿਰਫ ਔਰ ਸਿਰਫ ਨਰਿੰਦਰ ਬੰਗਾ ਕਿਹਾ।
ਦੂਰਦਰਸ਼ਨ ਦੀ ਨਹੀਂ ਆ, ਇਹ ਮੇਰੇ ਇਲਾਕੇ ਦੇ ਵੀ ਆ। ਜੇ ਬੰਗਾ ਸਾਹਿਬ ਆ ਤੇ ਮੈਂ ਕਾਹਮਾ ਸਾਹਿਬ ਆ। ਕਿਉਂ ਬੰਗਾ ਜੀ? ਬਿਲਕੁਲ ਗੁਆਂਢੀ ਆ ਅਸੀਂ ਔਰ ਬਹੁਤ ਹੀ ਪਿਆਰੇ ਇਨਸਾਨ ਆ। ਅੱਜ ਇਹਨਾਂ ਦੀ ਫੈਮਿਲੀ ਆਈ ਆ, ਉਹਨਾਂ ਨੂੰ ਦੇਖ ਕੇ ਵੀ ਬੜੀ ਖੁਸ਼ੀ ਹੋਈ ਆ। ਬੜੀ ਅੱਛੀ ਫੈਮਿਲੀ ਆ ਸਾਰੀ। ਐਸਾ ਕੀਲ ਲੈਂਦੇ ਸੀ ਨਾ ਬੰਦੇ ਨੂੰ ਕਿ ਪੁੱਛੋ ਨਾ। ਔਰ ਮੇਰੇ ਇਲਾਕੇ ਦੀ ਤਾਂ ਇਹ ਸ਼ਾਨ ਹੈ ਬੰਗਿਆਂ ਦੀ। ਇਹ ਜਿਹੜੇ ਆ ਸੋਸ਼ਲ ਸਰਵਿਸ ਜਿਹੜੀ ਆ, ਉਹ ਬਹੁਤ ਕਰਦੇ ਨੇ। ਇਹ ਸ਼ਾਇਦ ਆਪਾਂ ਨੂੰ ਆਫਿਸ ਦੇ ਵਿੱਚ ਘੱਟ ਪਤਾ ਹੋਵੇ, ਪਰ ਸੋਸ਼ਲ ਸਰਵਿਸ ਦੇ ਵਿੱਚ ਇਹ ਬਹੁਤ ਅੱਗੇ ਆ। ਕਿਸੇ ਨੂੰ ਗਰੀਬਾਂ ਨੂੰ ਕਿਤਾਬਾਂ ਦੇਣੀਆਂ ਹੋਣ, ਖੂਨਦਾਨ ਕੈਂਪ ਲਾਣੇ ਹੋਣ, ਆਈ ਕੈਂਪ ਲਾਣੇ ਹੋਣ, ਤੇ ਇਹ ਹਮੇਸ਼ਾ ਵੱਧ ਚੜ੍ਹ ਕੇ ਉਸ ਇਲਾਕੇ ਦੇ ਵਿੱਚ ਉਹ ਕਰਦੇ ਸੀ। ਤੇ ਸਭ ਤੋਂ ਵੱਡੀ ਗੱਲ ਹੈ ਕਿ ਇੱਕ ਉਹ ਗੀਤ ਸੀਗਾ ਵੀ ਮਿੱਤਰਾਂ ਦਾ ਨਾਂ ਚੱਲਦਾ, ਇਹ ਵਾਕਈ ਬੰਗਾ ਸਾਹਿਬ ਦਾ ਨਾਂ ਨਾ ਹਰ ਜਗ੍ਹਾ ਹਰ ਮਹਿਕਮੇ 'ਚ ਚੱਲਦਾ ਸੀ।
ਜਿੱਥੇ ਵੀ ਚਲੇ ਜਾਈਏ, ਕੋਈ ਕੰਮ ਕਹਿ ਦਈਏ ਇਹਨਾਂ ਨੂੰ, ਬੰਗਾ ਸਾਹਿਬ ਨੂੰ, ਬਈ ਬਿਜਲੀ ਬੋਰਡ 'ਚ ਕੰਮ ਹੈ, ਮੈਨੂੰ ਪੁਲਿਸ ਵਾਲਿਆਂ ਨਾਲ ਕੰਮ ਹੈ, ਮੈਨੂੰ ਫਲਾਣੇ ਨਾਲ ਕੰਮ ਹੈ, ਬੰਗਾ ਸਾਹਿਬ ਹਮੇਸ਼ਾ ਤਿਆਰ ਰਹਿੰਦੇ ਸੀ।
ਰੁਖਸਤੀ ਅੱਜ ਜਿਹੜੀ ਹੈ ਮਿਲ ਜਾਣੀ ਹੈ। ਅਹ ਜਨਾਬ ਨਰਿੰਦਰ ਬੰਗਾ ਸਾਹਿਬ ਜੀ, ਇਹਨਾਂ ਬਾਰੇ ਤਾਰੀਫ ਮੈਂ ਕਹਿੰਦਾ ਕਿ ਹਰ ਲਫ਼ਜ਼ ਇਹਨਾਂ ਦੀ ਤਾਰੀਫ ਤੋਂ ਛੋਟਾ ਹੈ। ਹਰ ਲਫ਼ਜ਼ ਜਿਹੜਾ ਇਹਨਾਂ ਦੀ ਤਾਰੀਫ ਦੇ ਮੁਤਾਬਕ ਨਹੀਂ ਹੈ, ਕਿਉਂਕਿ ਸਾਨੂੰ ਮਿਲਦਿਆਂ ਨੂੰ, ਵਰਤਦਿਆਂ ਨੂੰ ਕੋਈ ਪੈਂਤੀ ਚਾਲੀ ਸਾਲ ਦੇ ਕਰੀਬ ਕਰੀਬ ਹੋ ਗਏ ਹੋਣੇ ਹੈ, ਤੇ ਉਹਦੇ ਵਿੱਚ ਬਹੁਤ ਕੁਝ ਅਸੀਂ ਇੱਕ ਦੂਸਰੇ ਤੋਂ ਸਿੱਖਿਆ ਵੀ ਹੈ। ਤੇ ਪਰ ਇਹ ਵੀ ਜ਼ਰੂਰੀ ਹੈ ਕਿ ਅੱਜ ਦਾ ਜਿਹੜਾ ਦਿਨ ਹੈ, ਇਹ ਬੜਾ ਪਵਿੱਤਰ ਦਿਹਾੜਾ ਆ, ਕਿਉਂ ਉੱਨੀ ਸੌ ਅਠਾਸੀ ਤੋਂ ਲੈ ਕੇ ਉੱਨੀ ਸੌ ਅਠਾਸੀ ਤੋਂ ਸ਼ੁਰੂ ਹੋ ਕੇ ਦੋ ਵੀਹ ਸੌ ਪੱਚੀ ਤੱਕ ਜਿਹੜਾ ਇਹ ਲੰਬਾ ਸਫ਼ਰ ਸੀ, ਇਹਦੇ ਵਿੱਚ ਬੱਤੀ ਬੱਤੀ ਸਾਲ ਇਹਨਾਂ ਨੇ ਸੇਵਾ ਜਿਹੜੀ ਦੂਰਦਰਸ਼ਨ ਜਲੰਧਰ ਦੀ ਕੀਤੀ ਹੈ। ਹੋਣ ਦਿੱਤਾ ਕਿ ਮੈਂ ਦੂਰਦਰਸ਼ਨ ਤੇ ਅੱਜ ਐਡਾ ਵੱਡਾ ਆਫੀਸਰ ਹੈ। ਹਮੇਸ਼ਾ ਨਿਮਾਣਾ ਬਣ ਕੇ ਔਰ ਆਪਣੇ ਗੁਰੂ ਦੇ ਸੇਵਕ ਬਣ ਕੇ ਇਹਨਾਂ ਨੇ ਜਿੰਨੀ ਵੀ ਸੇਵਾ ਕੀਤੀ ਹੈ, ਉਹ ਕਾਬਲੇ ਤਾਰੀਫ ਹੈ। ਤੇ ਬੱਤੀ ਸਾਲ ਦੂਰਦਰਸ਼ਨ ਜਲੰਧਰ ਦੀ ਸੇਵਾ ਹੋ ਗਈ ਤੇ ਪੰਜ ਸਾਲ ਇਹਨਾਂ ਨੇ ਜਿਹੜੇ ਬਾਹਰ ਲਾਏ, ਉਹਦੇ ਵਿੱਚ ਵੀ ਬਾਹਰ ਜਾ ਕੇ ਇਹਨਾਂ ਨੇ ਜਿਹੜੇ ਆਪਣੇ ਨਵੇਂ ਰਿਸ਼ਤੇ ਕਾਇਮ ਕੀਤੇ। ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ ਜੀ, ਇਹਨਾਂ ਨੂੰ ਤਾਂ ਫੌਜੀ ਵੀ ਸਾਰੇ ਸਲੂਟ ਮਾਰਦੇ ਹੁੰਦੇ ਸੀ। ਤੂੰ ਜੁਗ ਜੁਗ ਜੀਵੇਂ, ਮੰਗਾ ਮੈਂ ਦੁਆਵਾਂ, ਰੱਬ ਕਰੇ ਤੇਰੀ ਆਈ ਮੈਂ ਮਰ ਜਾਵਾਂ, ਤੂੰ ਜੁਗ ਜੁਗ ਜੀ।
ਸਾਥੀਓ, ਬੰਗਾ ਸਾਹਿਬ ਦੀ ਤਾਰੀਫ ਤੇ ਜਿੰਨੀ ਕੀਤੀ ਜਾਏ ਉਨੀ ਘੱਟ ਹੈ ਕਿ ਇੰਨਾ ਨਿੱਘਰ ਸੁਭਾਅ, ਇੰਨਾ ਪਿਆਰਾ ਸੁਭਾਅ, ਇੰਨਾ ਮਿਲਣਸਾਰ, ਇਹ ਬੰਦੇ ਕੋਈ ਕੋਈ ਕਿਸੇ ਕਿਸੇ 'ਚ ਗੁਣ ਹੁੰਦੇ ਨੇ। ਤੇ ਸਹਿਗਲ ਸਾਹਿਬ ਨੇ ਕਿਹਾ ਸੀ ਕਿ ਮਤਲਬ ਇਹਨਾਂ 'ਚ ਨਿਮਰਤਾ ਬਹੁਤ ਹੈ, ਔਰ ਇਹ ਵਾਕਈ ਸਹੀ ਗੱਲ ਹੈ ਕਿ ਨਿਮਰਤਾ ਬਹੁਤ ਜ਼ਿਆਦਾ ਇਹਨਾਂ ਦੇ ਵਿੱਚ ਹੈਗੀ ਹੈ। ਪ੍ਰੋਗਰਾਮ ਪੱਖੋਂ ਅਸੀਂ ਜੇ ਪ੍ਰੋਗਰਾਮ ਦੇ ਬੰਦੇ ਆ ਤੇ ਇਹ ਇੰਜੀਨੀਅਰਿੰਗ ਸਾਈਡ ਤੋਂ ਸੀ, ਲੇਕਿਨ ਪ੍ਰੋਗਰਾਮ ਦਾ ਇੰਜੀਨੀਅਰਿੰਗ ਦਾ ਇੱਕ ਤਾਲਮੇਲ ਇਸ ਤਰੀਕੇ ਦਾ ਹੁੰਦਾ ਹੈ ਕਿ ਕਿਸੇ ਦੀ ਪ੍ਰੋਡਕਸ਼ਨ ਦੇ ਵਿੱਚ ਇਹ ਦੋਨਾਂ ਦਾ ਹੋਣਾ ਬਹੁਤ ਜ਼ਰੂਰੀ ਹੈ, ਔਰ ਤਾਲਮੇਲ ਅੱਛੇ ਤਰੀਕੇ ਨਾਲ ਹੋਣਾ ਜ਼ਰੂਰੀ ਹੈ। ਉਹ 'ਚ ਬੰਗਾ ਸਾਹਿਬ ਨੂੰ ਜਦੋਂ ਸਾਨੂੰ ਪ੍ਰੋਗਰਾਮ ਦੇ ਵਿੱਚ ਕੋਈ ਜ਼ਰੂਰਤ ਪੈਂਦੀ ਸੀ ਤੇ ਬੰਗਾ ਸਾਹਿਬ ਨੂੰ ਕਹੀਦਾ ਕਿ ਇਸ- ਇਹ ਬੰਗਾ ਸਾਹਿਬ, ਇਹ ਸਾਨੂੰ ਕੋਈ ਦਿੱਕਤ ਆ ਰਹੀ ਹੈ ਟੈਕਨੀਕਲੀ ਤੌਰ ਤੇ, ਲੇਕਿਨ ਇਹਨਾਂ ਨੇ ਮਤਲਬ ਬਿਨਾਂ ਸੋਚੇ ਸਮਝੇ ਔਰ ਅੱਛੇ ਤਰੀਕੇ ਨਾਲ ਕਰਕੇ ਤੇ ਲਓ ਜੀ, ਰੈਡੀ ਹੈ ਕੰਮ, ਤੁਸੀਂ ਸ਼ੁਰੂ ਕਰੋ। ਔਰ ਇਹ ਬੜੇ ਵੱਡੇ ਗੁਣ ਹੁੰਦੇ ਨੇ ਕਿ ਜੋ ਕੋਈ ਟੈਕਨੀਕਲੀ ਤੌਰ ਤੇ ਜਾਂ ਇੱਕ ਮਿਲਣਸਾਰ ਬੰਦਾ ਹੋਵੇ, ਇੱਕ ਤਾਂ ਕੰਮ ਕਰਨਾ ਤੇ ਸਾਰੇ ਕੰਮ ਕਰ ਲੈਂਦੇ ਨੇ, ਲੇਕਿਨ ਉਹਨੂੰ ਖਿੜੇ ਮੱਥੇ ਐਕਸੈਪਟ ਕਰਕੇ, ਉਹਨੂੰ ਸਵੀਕਾਰ ਕਰਕੇ ਉਹਨੂੰ ਉਹਦਾ ਹੱਲ ਕੱਢਣਾ, ਉਹ ਸਭ ਤੋਂ ਵੱਡਾ ਗੁਣ ਹੁੰਦਾ। ਔਰ।